ਜ਼ਿਲ੍ਹਾ ਪੁਲਿਸ ਮੁਖੀ ਸ੍ਰੀ ਮੁਕਤਸਰ ਸਾਹਿਬ ਅਖਿਲ ਚੌਧਰੀ ਦੀ ਅਗਵਾਈ ਹੇਠ ਮੁਕਤਸਰ ਪੁਲਿਸ ਨੇ ਲੋਕਾਂ ਨਾਲ ਹੋਈ ਸਾਈਬਰ ਠੱਗੀ ਦੀ 78 ਲੱਖ ਰੁਪਏ ਤੋਂ ਵੱਧ ਦੀ ਰਾਸ਼ੀ ਵਾਪਸ ਕਰਵਾਈ ਹੈ।
ਵੀਰੇ, ਵੀਰੇ, ਮੈਨੂੰ 400 ਰੁਪਇਆ ਦੇ ਦੇ, ਮੇਰੀ ਕੁੜੀ ਬਹੁਤ ਬਿਮਾਰ ਆ।
ਮੈਂ ਕਿੰਨੀ ਵਾਰ ਕਿਹਾ, ਕੋਈ ਪੈਸਾ ਨਹੀਂ ਮਿਲਣਾ ਤੈਨੂੰ। ਹਰ ਵਾਰ ਬਹਾਨਾ ਬਣਾ ਕੇ ਪੈਸੇ ਲੈਣ ਆ ਜਾਂਦੀ ਆ।
ਵੀਰੇ, ਮੈਨੂੰ ਪੈਸੇ ਦੇ ਦੇ, ਜੇ ਮੇਰੀ ਕੁੜੀ ਨੂੰ ਕੁਝ ਹੋ ਗਿਆ, ਮੈਂ ਜਿੰਦੇ ਜੀ ਮਰ ਜੂੰਗੀ।
ਕਿਹਾ ਨਾ ਤੈਨੂੰ, ਇੱਕ ਫੁੱਟੀ ਕੌੜੀ ਨਹੀਂ ਮਿਲਣੀ।
ਵੀਰੇ, ਮੈਂ ਤੇਰੇ ਪੈਰੀ ਪੈਣੀ।
ਚੱਲ ਦਫਾ ਹੋ।
ਕੀ ਹੋ ਗਿਆ ਚਾਚੀ?
ਮੇਰੀ ਗੁੱਡੀ ਬਹੁਤ ਬਿਮਾਰ ਆ, ਮੇਰੇ ਕੋਲ ਪੈਸੇ ਹੈ ਨਹੀਂ, ਉੱਤੋਂ ਦਵਾਈਆਂ ਇੰਨੀਆਂ ਮਹਿੰਗੀਆਂ। ਮੇਰੀ ਗੁੱਡੀ ਨੂੰ ਕੁਝ ਹੋ ਗਿਆ, ਮੈਂ ਕੀ ਕਰੂੰਗੀ?
ਚਾਚੀ, ਤੂੰ ਫਿਕਰ ਨਾ ਕਰ, ਤੇਰੀ ਗੁੱਡੀ ਨੂੰ ਕੁਝ ਨਹੀਂ ਹੁੰਦਾ, ਉਹਦਾ ਇਲਾਜ ਮੈਂ ਕਰਾਉਂਗਾ ਨਾ।
ਪਰ ਉਹ ਕਿਵੇਂ ਪੁੱਤ?
ਤੂੰ ਚੱਲ ਤਾਂ ਸਹੀ ਚਾਚੀ ਮੇਰੇ ਨਾਲ।
ਧੰਨਵਾਦ ਪੁੱਤ ਤੇਰਾ, ਜੇ ਤੂੰ ਟਾਈਮ ਨਾਲ ਨਾ ਆਉਂਦਾ, ਪਤਾ ਨਹੀਂ ਕੀ ਹੋਣਾ ਸੀ।
ਚਾਚੀ, ਧੰਨਵਾਦ ਮੇਰਾ ਨਹੀਂ, ਧੰਨਵਾਦ ਕਰ ਮਾਨ ਸਰਕਾਰ ਦਾ, ਜਿਨ੍ਹਾਂ ਨੇ ਬੇਸਹਾਰਾ ਲੋਕਾਂ ਦੀ ਮਦਦ ਲਈ ਆਹ ਕਲੀਨਿਕ ਖੋਲ੍ਹਤੇ।
ਇਹੋ ਜਿਹੇ ਪੁੱਤ ਤਾਂ ਘਰ ਘਰ ਜੰਮਣ, ਜਿਹੜੇ ਸਾਡੇ ਗਰੀਬਾਂ ਵਾਸਤੇ ਇੰਨਾ ਕੁਝ ਕਰਦੇ ਨੇ।
ਹੋਰ ਕੀ ਚਾਚੀ, ਚੰਗਾ ਹੁਣ ਤੂੰ ਆਪਣਾ ਵੀ ਧਿਆਨ ਰੱਖੀ ਤੇ ਛੋਟੀ ਦਾ ਵੀ ਧਿਆਨ ਰੱਖੀ।
ਠੀਕ ਹੈ ਪੁੱਤ।
ਸਿਹਤ ਵਾਲੇ ਪਾਸੇ ਪੰਜਾਬ 'ਚ 881 ਆਮ ਆਦਮੀ ਕਲੀਨਿਕ ਇਸ ਵਕਤ ਚੱਲ ਰਹੇ ਨੇ। ਹੁਣ ਤੱਕ ਇਹਨਾਂ ਕਲੀਨਿਕਾਂ ਦੇ ਵਿੱਚ 2 ਕਰੋੜ 70 ਲੱਖ ਬੰਦੇ ਆ ਕੇ ਆਪਣਾ ਚੈੱਕਅਪ ਕਰਾ ਕੇ, ਆਪਣਾ ਦਵਾਈਆਂ ਲੈ ਕੇ ਠੀਕ ਹੋ ਕੇ ਜਾ ਚੁੱਕੇ ਨੇ।
ਸਤਿ ਸ੍ਰੀ ਅਕਾਲ, ਤੁਸੀਂ bsocial ਦੇਖ ਰਹੇ ਹੋ, ਮੈਂ ਮਨਪ੍ਰੀਤ ਰਾਮਨਵਾਸ। ਜ਼ਿਲ੍ਹਾ ਪੁਲਿਸ ਮੁਖੀ ਸ੍ਰੀ ਮੁਕਤਸਰ ਸਾਹਿਬ ਅਖਿਲ ਚੌਧਰੀ ਦੀ ਅਗਵਾਈ ਹੇਠ ਮੁਕਤਸਰ ਪੁਲਿਸ ਨੇ ਲੋਕਾਂ ਨਾਲ ਹੋਈ ਸਾਈਬਰ ਠੱਗੀ ਦੀ 78 ਲੱਖ ਰੁਪਏ ਤੋਂ ਵੱਧ ਦੀ ਰਾਸ਼ੀ ਵਾਪਸ ਕਰਵਾਈ ਹੈ। ਐਸਐਸਪੀ ਮੁਕਤਸਰ ਨੇ ਦੱਸਿਆ ਕਿ ਅੱਜ ਦੇ ਡਿਜੀਟਲ ਯੁੱਗ ਦੇ ਵਿੱਚ ਜਿੱਥੇ ਸਾਡੀ ਜ਼ਿੰਦਗੀ ਇੰਟਰਨੈਟ ਦੇ ਨਾਲ ਜੁੜੀ ਹੋਈ ਹੈ, ਉੱਥੇ ਹੀ ਸਾਈਬਰ ਅਪਰਾਧੀ ਵੀ ਨਵੇਂ-ਨਵੇਂ ਤਰੀਕਿਆਂ ਨਾਲ ਲੋਕਾਂ ਨੂੰ ਧੋਖਾ ਦੇ ਰਹੇ ਹਨ ਤੇ ਆਮ ਲੋਕਾਂ ਦੀ ਮਿਹਨਤ ਦੀ ਕਮਾਈ ਨੂੰ ਨਿਸ਼ਾਨਾ ਬਣਾ ਰਹੇ ਹਨ। ਉਹਨਾਂ ਨੇ ਕਿਹਾ ਕਿ ਪਬਲਿਕ ਨੂੰ ਸਾਈਬਰ ਠੱਗਾਂ ਤੋਂ ਸੁਚੇਤ ਰਹਿਣ ਦੀ ਜ਼ਰੂਰਤ ਹੈ। ਉਹਨਾਂ ਨੇ ਦੱਸਿਆ ਕਿ ਸਾਈਬਰ ਅਪਰਾਧੀ ਆਮ ਤੌਰ ਤੇ ਬੈਂਕ ਕਰਮਚਾਰੀ ਬਣ ਕੇ ਫੋਨ ਕਰਦੇ ਹਨ ਤੇ ਕਿਸੇ ਐਮਰਜੈਂਸੀ ਦਾ ਬਹਾਨਾ ਲਗਾ ਕੇ ਪਬਲਿਕ ਤੋਂ OTP ਜਾਂ ਬੈਂਕ ਖਾਤੇ ਦੀ ਜਾਣਕਾਰੀ ਮੰਗਦੇ ਹਨ। ਅਣਜਾਣ ਨੰਬਰਾਂ ਤੋਂ KYC update ਕਰਨ ਲਈ SMS, WhatsApp ਤੇ ਲਿੰਕ ਆਉਂਦੇ ਹਨ। ਉਹਨਾਂ ਨੇ ਕਿਹਾ ਕਿ ਇਹਨਾਂ ਲਿੰਕਾਂ ਤੇ ਕਲਿੱਕ ਕਰਨ ਦੇ ਨਾਲ ਤੁਹਾਡੀ ਨਿੱਜੀ ਜਾਣਕਾਰੀ ਚੋਰੀ ਹੋ ਸਕਦੀ ਹੈ। ਸਾਈਬਰ ਅਪਰਾਧੀ ਕਿਸੇ ਵੀ ਵੱਡੇ ਇਨਾਮ ਜਾਂ ਲੋਟਰੀ ਦਾ ਲਾਲਚ ਦਿੰਦੇ ਹਨ ਤੇ ਇਨਾਮ ਲੈਣ ਲਈ ਤੁਹਾਨੂੰ ਕੁਝ ਰਕਮ, ਜਿਵੇਂ ਕਿ ਪ੍ਰੋਸੈਸਿੰਗ ਫੀਸ ਜਾਂ ਟੈਕਸ ਭਰਨਾ ਪਵੇਗਾ, ਇਹ ਕਹਿ ਕੇ ਠੱਗੀ ਮਾਰਦੇ ਹਨ। ਇਸੇ ਤਰ੍ਹਾਂ ਹੀ ਠੱਗ ਤੁਹਾਡੇ ਫੇਸਬੁੱਕ ਜਾਂ WhatsApp account ਨੂੰ ਹੈਕ ਕਰਕੇ ਤੁਹਾਡੇ ਦੋਸਤਾਂ ਅਤੇ ਪਰਿਵਾਰਕ ਮੈਂਬਰਾਂ ਨੂੰ ਪੈਸੇ ਦੀ ਮੰਗ ਵਾਲਾ ਸੁਨੇਹਾ ਭੇਜਦੇ ਹਨ। ਆਨਲਾਈਨ ਸ਼ਾਪਿੰਗ ਦੇ ਨਾਮ ਤੇ ਫਰਜ਼ੀ ਵੈਬਸਾਈਟਾਂ ਬਣਾ ਕੇ ਸਸਤੇ ਭਾਅ ਤੇ ਸਮਾਨ ਵੇਚਣ ਦਾ ਦਾਅਵਾ ਕਰਦੇ ਹਨ। ਇਸ ਤਰ੍ਹਾਂ ਹੀ ਠੱਗ ਤੁਹਾਨੂੰ ਸਿੰਪਲ ਫੋਨ ਕਾਲ ਕਰਦੇ ਹਨ ਤੇ ਇਸ ਕਾਲ ਦੇ ਦੌਰਾਨ ਤੁਹਾਨੂੰ ਇੱਕ ਹੋਰ ਕਾਲ ਆ ਜਾਂਦੀ ਹੈ, ਜੋ ਕਿ OTP ਦੀ ਕਾਲ ਹੁੰਦੀ ਹੈ, ਜਿਸ ਨੂੰ ਉਹ ਰਿਸੀਵ ਕਰਨ ਲਈ ਕਹਿੰਦੇ ਹਨ ਤੇ ਇਸ ਕਾਨਫਰੰਸ ਕਾਲ ਦੇ ਦੌਰਾਨ ਤੁਹਾਡਾ OTP ਸੁਣ ਲੈਂਦੇ ਹਨ ਤੇ ਤੁਹਾਡਾ ਬੈਂਕ ਖਾਤਾ ਸਾਫ਼ ਕਰ ਦਿੰਦੇ ਹਨ। ਜ਼ਿਲ੍ਹਾ ਪੁਲਿਸ ਮੁਖੀ ਨੇ ਕਿਹਾ ਕਿ ਜੇਕਰ ਉਹ ਕਿਸੇ ਵੀ ਸਾਈਬਰ ਫਰਾਡ ਦਾ ਸ਼ਿਕਾਰ ਹੋ ਜਾਂਦੇ ਹਨ ਤਾਂ ਤੁਰੰਤ ਹੈਲਪਲਾਈਨ ਨੰਬਰ 1930 ਤੇ ਕਾਲ ਕਰਕੇ ਆਪਣੀ ਸ਼ਿਕਾਇਤ ਦਰਜ ਕਰਵਾਉਣ ਜਾਂ ਰਾਸ਼ਟਰੀ cyber crime reporting portal ਤੇ ਆਪਣੀ ਸ਼ਿਕਾਇਤ ਦਰਜ ਕਰਵਾਉਣ ਅਤੇ ਸਾਰੇ ਸਬੂਤ, SMS, email, screenshot, ਲੈਣ ਦੇਣ ਦੇ ਵੇਰਵੇ ਆਦਿ ਨੂੰ ਸੰਭਾਲ ਕੇ ਰੱਖਣ ਤਾਂ ਜੋ ਕਾਨੂੰਨੀ ਕਾਰਵਾਈ ਲਈ ਜਾਣਕਾਰੀ ਇਕੱਠੀ ਕੀਤੀ ਜਾ ਸਕੇ। ਜ਼ਿਲ੍ਹਾ ਪੁਲਿਸ ਸਾਈਬਰ ਠੱਗੀ ਦੇ ਮਾਮਲਿਆਂ ਨੂੰ ਗੰਭੀਰਤਾ ਨਾਲ ਲੈ ਰਹੀ ਹੈ। ਸਾਲ 2025 ਦੌਰਾਨ ਜ਼ਿਲ੍ਹੇ ਵਿੱਚ ਸਾਈਬਰ ਠੱਗੀ ਦੇ ਮਾਮਲਿਆਂ ਵਿੱਚੋਂ ਜ਼ਿਲ੍ਹਾ ਸਾਈਬਰ ਸੈੱਲ ਦੀ ਮੁਸਤੈਦੀ ਸਦਕਾ ਲਗਭਗ 78,49,093 ਰੁਪਏ ਦੀ ਰਕਮ ਰਿਫੰਡ ਕਰਵਾਈ ਗਈ ਹੈ। ਜ਼ਿਲ੍ਹਾ ਸਾਈਬਰ ਸੈੱਲ, ਜਿਸ ਦੀ ਅਗਵਾਈ ਤਜਰਬੇਕਾਰ ਅਧਿਕਾਰੀਆਂ ਦੁਆਰਾ ਕੀਤੀ ਜਾ ਰਹੀ ਹੈ ਤੇ ਦਿਨ ਰਾਤ ਇਸ ਦਿਸ਼ਾ ਵਿੱਚ ਕੰਮ ਕਰ ਰਹੇ ਹਨ। ਜ਼ਿਲ੍ਹਾ ਪੁਲਿਸ ਵੱਲੋਂ ਜਾਗਰੂਕ ਕਰਨ ਲਈ ਲਗਾਤਾਰ ਸਕੂਲਾਂ, ਕਾਲਜਾਂ ਤੇ ਪਿੰਡ ਪੱਧਰ ਤੇ ਲਾਈਵ ਡੈਮੋ, ਸੈਮੀਨਾਰ ਅਤੇ ਜਾਗਰੂਕਤਾ ਰੈਲੀਆਂ ਕੀਤੀਆਂ ਜਾ ਰਹੀਆਂ ਹਨ।